ਰਾਤ ਦੇ ਹਨੇਰਿਆਂ ਦੇ ਵਿੱਚ ਇੱਕ ਚੋਰ ਦੇ ਵੱਲੋਂ ਏਜੰਸੀ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਉੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸਦੇ ਕਿ ਅੰਮ੍ਰਿਤਸਰ ਦੇ ਬਟਾਲਾ ਰੋਡ ਸਥਿਤ ਇੱਕ ਏਜੰਸੀ ਦੇ ਵਿੱਚ ਚੋਰੀ ਦੀ ਘਟਨਾ ਹੁੰਦੀ ਹੈ, ਜਿੱਥੇ ਚੋਰ ਇਕੱਲਾ ਹੀ ਹੁੰਦਾ ਹੈ ਤੇ ਸ਼ਟਰ ਤੋੜ ਕੇ ਅੰਦਰ ਦਾਖਲ ਹੁੰਦਾ ਹੈ। ਵਰਕਸ਼ਾਪ ਦੇ ਸਾਈਡ ਵਾਲਾ, ਪਿੱਛੇ ਦੀ ਸਾਈਡ ਵਾਲਾ ਸ਼ਟਰ ਤੋੜ ਕੇ ਅੰਦਰ ਦਾਖਲ ਹੁੰਦਾ ਹੈ ਤੇ ਅੰਦਰ ਜਾ ਕੇ ਉਹ ਤਿਜੋਰੀ ਨੂੰ ਤੋੜਨ ਦੀ ਬਜਾਏ ਤਿਜੋਰੀ ਹੀ ਉਠਾ ਕੇ ਲੈ ਜਾਂਦਾ ਹੈ। ਦੱਸਦੇ ਕਿ ਜੋ ਘਟਨਾ ਹੈ, ਇਹ ਅੰਮ੍ਰਿਤਸਰ ਦੇ ਬਟਾਲਾ ਰੋਡ ਸਥਿਤ ਇੱਕ ਏਜੰਸੀ ਦੇ ਵਿੱਚ ਵਾਪਰਦੀ ਹੈ, ਜਿੱਥੇ ਕਿ ਏਜੰਸੀ ਦੇ ਸ਼ੋਰੂਮ ਮੈਨੇਜਰ ਮਨਜਿੰਦਰ ਸਿੰਘ ਕੋਲ ਦੱਸਿਆ ਜਾਂਦਾ ਹੈ ਕਿ ਉਹਨਾਂ ਨੂੰ ਸਵੇਰੇ ਜਦੋਂ ਸਿਕਿਉਰਿਟੀ ਗਾਰਡ ਦਾ ਫੋਨ ਆਉਂਦਾ ਤਾਂ ਉਸ ਵੇਲੇ ਇਸ ਚੋਰੀ ਬਾਰੇ ਪਤਾ ਚੱਲਦਾ ਹੈ, ਜਿਸ ਤੋਂ ਬਾਅਦ ਉਹ ਵੀ ਮੌਕੇ ਤੇ ਪਹੁੰਚਦੇ ਨੇ ਤੇ ਪੁਲਿਸ ਨੂੰ ਵੀ ਸੂਚਨਾ ਦਿੱਤੀ ਜਾਂਦੀ ਹੈ। ਉਧਰ ਸੀਸੀਟੀਵੀ ਕੈਮਰੇ ਦੀ ਵੀ ਜਾਂਚ ਕੀਤੀ ਜਾਂਦੀ ਹੈ, ਜਿਹਦੇ ਵਿੱਚ ਇਹ ਸਾਹਮਣੇ ਆਇਆ ਕਿ ਚੋਰ ਇਕੱਲਾ ਹੀ ਸੀ ਤੇ ਪੈਦਲ ਆਉਂਦਾ ਹੈ। ਹਾਲਾਂਕਿ ਕੈਮਰਿਆਂ ਦੀ ਕਲੈਰਿਟੀ ਘੱਟ ਹੋਣ ਕਰਕੇ, ਕਿਉਂਕਿ ਧੁੰਦ ਦਾ ਕਾਰਨ ਸੀ ਕਲੈਰਿਟੀ ਘੱਟ ਹੋਣ ਦਾ, ਧੁੰਦ ਜ਼ਿਆਦਾ ਹੋਣ ਕਰਕੇ ਉਸ ਵਿਅਕਤੀ ਦੀ ਸ਼ਕਲ ਤਾਂ ਸਾਫ਼ ਨਹੀਂ ਨਜ਼ਰ ਆਈ, ਪਰ ਫਿਲਹਾਲ ਪੁਲਿਸ ਦੇ ਵੱਲੋਂ ਅੱਗੇ ਹੋਰ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਉਧਰ ਕੈਸ਼ੀਅਰ ਤੇ ਪਹੁੰਚਣ ਤੋਂ ਬਾਅਦ ਨੁਕਸਾਨ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ, ਜਿਸ ਦੀ ਪੂਰੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਹੈ। ਦੱਸੇ ਕਿ ਇਹ ਕਿਆਸ ਲਗਾਇਆ ਗਿਆ ਹੈ ਕਿ ਚੋਰ ਜੋ ਸੀ ਉਹ ਪਹਿਲਾਂ ਤੋਂ ਹੀ ਅ, ਰੇਕੀ ਹੋ ਸਕਦਾ ਹੈ ਕਿ ਕਰਦਾ ਹੋਵੇਗਾ, ਤਾਂ ਹੀ ਉਹਨੂੰ ਤਿਜੋਰੀ ਵਾਲੀ ਥਾਂ ਦੀ ਜਾਣਕਾਰੀ ਸੀ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਅਤੇ ਜਲਦ ਹੀ ਚੋਰ ਨੂੰ ਵੀ ਫੜ ਲਿਆ ਜਾਵੇਗਾ।
ਇੰਦਰ ਸਿੰਘ ਹੈ ਜੀ, ਮੈਂ ਰਨੇਜਾ ਹੋਂਡਾ ਬਟਾਲਾ ਰੋਡ ਤੇ ਸ਼ੋਰੂਮ ਮੈਨੇਜਰ ਹਾਂ। ਅੱਜ ਸਵੇਰੇ ਮੈਨੂੰ ਸਿਕਿਉਰਿਟੀ ਗਾਰਡ ਦੀ ਕਾਲ ਆਈ ਸੀ ਅੱਠ ਸਾਢੇ ਅੱਠ ਵਜੇ ਕਿ ਸ਼ੋਰੂਮ ਦੇ ਵਿੱਚ ਚੋਰੀ ਹੋ ਗਈ ਆ। ਉਸ ਨੂੰ ਦੇਖਦੇ ਹੋਏ ਅਸੀਂ ਮੌਕੇ ਤੇ ਪਹੁੰਚੇ, ਪੁਲਿਸ ਨੂੰ ਸੂਚਿਤ ਕੀਤਾ ਤੇ ਆ ਕੇ ਦੇਖਿਆ ਕਿ ਕੋਈ ਸ਼ਟਰ ਕੱਟ ਕੇ ਪਿੱਛੋਂ ਵਰਕਸ਼ਾਪ ਬੈਕ ਸਾਈਡ ਦਾ ਰਸਤੇ ਥਾਣੀ ਸ਼ੋਰੂਮ ਦਾ ਵੀ ਗਲੀ ਵਾਲਾ ਸ਼ਟਰ ਕੱਟ ਕੇ ਤਿਜੋਰੀ ਨਾ ਖੋਲ੍ਹਦੇ ਹੋਏ ਤਿਜੋਰੀ ਨੂੰ ਨਾਲ ਚੁੱਕ ਕੇ ਲੈ ਗਿਆ ਬੰਦਾ। ਕੈਮਰੇ ਦੇ ਵਿੱਚ ਦੇਖ ਲਿਆ ਗਿਆ ਬੰਦਾ, ਉਸ ਦੀ ਸ਼ਕਲ ਸਾਫ਼ ਨਹੀਂ ਆ ਰਹੀ। ਪੁਲਿਸ ਮੌਕੇ ਤੇ ਪਹੁੰਚ ਗਈ ਆ, ਉਹ ਆਪਣੀ ਕਾਰਵਾਈ ਕਰ ਰਹੀ ਹੈ।
ਸਰ, ਕੀ ਸਮਝਦੇ, ਕੋਈ ਭੇਤੀ ਹੈ ਜਾਂ ਕੀ ਹੈ ਕੋਈ ਸਮਝ?
ਸਰ, ਹੋ ਸਕਦਾ ਕੋਈ ਨਾ ਕੋਈ ਭੇਤੀ ਹੋਵੇ ਜਿਹਨੇ ਪਹਿਲਾਂ ਰੇਕੀ ਕੀਤੀ ਹੋਵੇ, ਦੇਖਿਆ ਹੋਵੇ ਮੌਕਾ, ਉਹਨੂੰ ਪਤਾ ਹੋਵੇਗਾ ਤਿਜੋਰੀ ਕਿੱਥੇ ਆ ਜਾਂ ਕੀ ਆ, ਕਿਉਂਕਿ ਇਹ ਸਾਰਾ ਕੁਝ ਪੁਲਿਸ ਦੀ ਛਾਣਬੀਨ ਤੋਂ ਬਾਅਦ ਹੀ ਪਤਾ ਲੱਗ ਸਕਦਾ।
ਸਰ, ਟੋਟਲ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਸਰ, ਕੈਸ਼ੀਅਰ ਪਹੁੰਚਿਆ, ਆ ਗਈ ਆ ਮੇਰੀ ਕੈਸ਼ੀਅਰ, ਉਹ ਦੇਖਦੀ ਪਈ ਹੈ। ਟੋਟਲ ਆ ਕੇ ਕੱਲ੍ਹ ਦੀ ਜਿੰਨੀ ਵੀ ਸੇਲ ਸੀ ਉਹ ਗੱਲੇ ਦੇ ਵਿੱਚ ਸੀ। ਉਹ ਦੇਖ ਕੇ ਹੁਣ ਪੁਲਿਸ ਨੂੰ ਸੂਚਿਤ ਕਰਤਾ ਜਾਵੇ ਜਿੰਨੀ ਅਮਾਉਂਟ ਦੀ ਲਾਸ ਆ।
ਤੇ ਸਰ, ਇਕੱਲਾ ਹੀ ਸੀ ਜਾਂ ਹੋਰ ਵੀ ਸੀ?
ਕੈਮਰੇ ਵਿੱਚ ਤੇ ਇਕੱਲਾ ਬੰਦਾ ਹੀ ਆ ਰਿਹਾ ਸੀ।
ਤੇ ਸਰ, ਕੋਈ ਬਾਈਕ ਤੇ ਜਾਂ ਕਿਹਦੇ ਤੇ ਆਇਆ, ਕਿਸ ਤਰ੍ਹਾਂ ਕੋਈ ਪਤਾ?
ਸਰ, ਪੈਦਲ ਹੀ ਜਾਂਦਾ ਆ ਰਿਹਾ ਕੈਮਰੇ ਦੇ ਪਿੱਛੇ ਨਜ਼ਰ ਗਲੀ ਦੇ ਵਿੱਚ।
ਤੇ ਸਰ, ਕੀ ਸਮਝਦੇ, ਧੁੰਦ ਦਾ ਕਾਰਨ ਇਹਨਾਂ ਫਾਇਦਾ ਉੱਠ ਚੁੱਕਿਆ ਜੀ?
ਸਰ, ਦੇਖੋ, ਨਸ਼ੇੜੀ ਲੱਗਦਾ ਹੈ ਕੋਈ ਜਾਂ ਧੁੰਦ ਦਾ ਹੀ ਫਾਇਦਾ ਚੁੱਕਿਆ ਜਾਂ ਨਸ਼ੇ ਦੇ ਵਿੱਚ ਲੱਗਦਾ ਵੀ ਨਸ਼ੇ ਦੇ ਵਿੱਚ ਨਸ਼ਾ ਕੀਤਾ।
ਸਰ, ਮੂੰਹ ਵਗੈਰਾ ਕਵਰ ਕੀਤਾ ਸੀ?
ਮੂੰਹ ਤੇ ਨਜ਼ਰ ਨਹੀਂ ਆ ਰਿਹਾ, ਕੈਮਰੇ ਦੇ ਕਲੀਅਰ ਨਜ਼ਰ ਨਹੀਂ ਆ ਰਿਹਾ ਕੁਛ ਵੀ ਉਹਦਾ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਆਈ ਹੋਈ ਹੈ ਮੌਕੇ ਤੇ, ਫੋਟੋਗ੍ਰਾਫ ਵਗੈਰਾ ਕਰਦੀ ਪਈ ਆ, ਐਫ ਆਈ ਆਰ ਲਿਖਦੇ ਪਏ ਆ।
ਸਮਝਦੇ ਧੁੰਦ ਤੇ ਫਾਇਦਾ ਚੁੱਕਿਆ ਸਰ?
ਸ਼ਾਇਦ ਦੇਖੋ, ਇਹ ਤੇ ਹੁਣ ਪੁਲਿਸ ਦੱਸ ਪਾਏਗੀ ਕੀ ਹੋਇਆ ਕੀ ਨਹੀਂ।
ਕਿਹੜੀ ਜਗ੍ਹਾ ਤੇ ਹੋਈ ਸੀ?
ਅੱਜ ਸਾਨੂੰ ਅੱਜ ਇੱਕ ਕੰਪਲੇਂਟ ਰਿਸੀਵ ਹੋਈ ਸੀ ਕਿ ਕਿ ਹੋਂਡਾ ਨੇਜਾ ਦਾ ਸ਼ੋਰੂਮ ਹੈ ਬਟਾਲਾ ਰੋਡ ਤੇ। ਇੱਥੇ ਸਵੇਰੇ ਇੱਕ ਨਾਮਲੂਮ ਵਿਅਕਤੀ ਜਿਹੜਾ ਪਿੱਛੋਂ ਸ਼ਟਰ ਤੋੜ ਕੇ ਐਂਟਰ ਹੋਇਆ। ਵਕਤ ਕਰੀਬ ਸਵੇਰੇ ਚਾਰ ਵਜੇ ਐਂਟਰ ਹੁੰਦਾ ਹੈ ਤੇ ਐਂਟਰ ਹੋ ਕੇ ਜਿਹੜੇ ਇਹਨਾਂ ਦਾ ਲੋਕਰ ਹੈ, ਉਹਨੂੰ ਜਿਹੜਾ ਉਠਾ ਕੇ, ਜੋ ਕਿ ਗ- ਭਾਰਾ ਜਿਹੜਾ ਕੰਪਨੀ ਦਾ ਲੋਕਰ ਸੀਗਾ, ਜਿਹੜਾ ਟੁੱਟਾ ਨਹੀਂ ਜਾਂ ਤੋੜ ਨਹੀਂ ਸਕਦਾ ਸੀਗਾ, ਉਹਨੂੰ ਉਠਾ ਕੇ ਲੈ ਜਾਂਦਾ ਹੈ। ਜੋ ਅਸੀਂ ਇਹਨਾਂ ਦੀ ਸਟੇਟਮੈਂਟ ਦੇਖ ਲਈ ਹੈ, ਮੌਕੇ ਤੇ ਸੀਸੀਟੀਵੀ ਕੈਮਰੇ ਖੰਗਾਲ ਰਹੇ ਹਾਂ ਤੇ ਅਸੀਂ ਜਿਹੜੀ ਐਫ ਆਈ ਆਰ ਰਜਿਸਟਰ ਕਰਕੇ ਦੋਸ਼ੀ ਨੂੰ ਜਲਦ ਤੋਂ ਜਲਦ ਜਿਹੜਾ ਅਸੀਂ ਗ੍ਰਿਫਤਾਰ ਕਰਾਂਗੇ।
ਸਰ, ਕਿੰਨੇ ਬੰਦੇ ਆਏ ਸੀ? ਮੂੰਹ ਮੂੰਹ ਲਪੇਟਿਆ ਸੀ?
ਇੱਕ ਇੱਕ ਹੀ ਬੰਦਾ ਸੀ।
ਸਰ ਨੂੰ ਕੋਈ ਨਸ਼ਾ ਤਾਂ ਲੱਗਦਾ ਸੀ, ਕਿਸ ਤਰ੍ਹਾਂ ਦਾ ਕੋਈ ਧੁੰਦ ਦਾ ਇਹਨਾਂ ਕੋਈ ਫਾਇਦਾ ਉਠਾਇਆ?
ਅਹ ਸਵੇਰੇ ਮਾਰਨਿੰਗ ਚਾਰ ਵਜੇ ਧੁੰਦ ਵੀ ਕਾਫੀ ਸੀਗੀ। ਕੈਮਰਿਆਂ ਦੇ ਥਰੂ ਉਹਨੂੰ ਫੋਲੋ ਕਰਾਂਗੇ। ਹ- ਹਜੇ ਇਹਦੀ ਸਾਫ਼ ਫੁਟੇਜ ਜਿਹੜੀ ਨਹੀਂ ਸਾਡੇ ਕੋਲ।
ਸਰ, ਕਿੰਨੇ ਕੁ ਦਾ ਟੋਟਲ ਨੁਕਸਾਨ ਆ, ਕੁਝ ਪਤਾ ਲੱਗਾ ਕਿ ਦੱਸਿਆ ਉਹਨਾਂ ਨੇ?
ਇਹਨਾਂ ਦੀ ਜਿਹੜੀ ਕੱਲ ਦੀ ਸਾਰੀ ਸੇਲ ਸੀਗੀ, ਉਹ ਕਹਿ ਰਹੇ ਆ ਕਿ ਅਸੀਂ ਲੋਕਰ 'ਚ ਰੱਖੀ ਸੀਗੀ। ਜੋ ਇਹਨਾਂ ਦਾ ਕੈਸ਼ੀਅਰ ਆਇਆ, ਸਾਨੂੰ ਐਸਟੀਮੇਟ ਦਊਗਾ। ਜੋ ਵੀ ਐਫ ਆਈ ਆਰ 'ਚ ਲਿਖਾਉਂਦੇ ਆ, ਫਿਰ ਉਸ ਹਿਸਾਬ ਨਾਲ ਅਸੀਂ ਅੱਗੇ ਕਾਰਵਾਈ ਕਰਾਂਗੇ।